ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਤੇ ਅੱਜ ਅਸੀਂ ਜਾ ਰਹੇ ਹਾਂ ਜੀ ਬੂਟੇ ਵੰਡਣ, ਜੋ ਕਿ ਅਸੀਂ ਪਿਛਲੇ ਦਿਨੀਂ ਲਿਆਂਦੇ ਹੋਏ ਸੀ, ਤੇ ਕੁਝ ਕੁ ਬੂਟੇ ਸਾਡੀ ਗੈਂਗ ਨੇ ਲਗਾ ਦਿੱਤੇ ਨੇ ਤੇ ਕੁਝ ਕੁ ਅਸੀਂ ਹੁਣ ਡਿਸਟ੍ਰੀਬਿਊਟ ਜੋ ਬਚ ਚੁੱਕੇ ਨੇ ਉਹ ਕਰਨ ਜਾ ਰਹੇ ਹਾਂ। ਤੇ ਮੈਂ ਬਹੁਤ ਬਹੁਤ ਧੰਨਵਾਦ ਹਾਂ ਇਹਨਾਂ ਛੋਟੇ ਛੋਟੇ ਬੱਚਿਆਂ ਦਾ, ਜਿਹੜੇ ਇੰਨੀ ਸੇਵਾ ਕਰਵਾ ਰਹੇ ਨੇ ਸਾਡੇ ਨਾਲ ਇਸ ਮਹਾਨ ਉਪਰਾਲੇ ਵਿੱਚ। ਸੋ ਅਸੀਂ ਛੋਟਾ ਜਿਹਾ ਕਰਕੇ ਟੇਬਲ ਸੈਟਅਪ, ਤੇ ਇਹ ਸਾਰਾ ਪਲਾਨ ਬਈ ਬੱਚਿਆਂ ਦਾ ਹੈ। ਇਹਦੇ 'ਚ ਸਿਰਫ ਸਾਡਾ ਨਾਲ ਹੋ ਕੇ ਫਿਜ਼ੀਕਲੀ ਕੰਮ ਕਰਵਾਉਣ ਦਾ ਇਰਾਦਾ ਸੀ। ਇਹ ਸਭ ਆਈਡੀਆ ਇਹਨਾਂ ਛੋਟੇ ਛੋਟੇ ਬੱਚਿਆਂ ਦਾ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਆ ਟਰੈਕਟਰ ਦੀ ਸੇਵਾ ਅੰਕਿਤ ਵੀਰ ਲੈ ਗਿਆ ਲੁੱਟ ਕੇ। ਤੇ ਦੇਖੋ ਕਿੱਡਾ ਵਧੀਆ ਟੇਬਲ ਸੈਟਅਪ ਕਰਤਾ ਇਹਨਾਂ ਬੱਚਿਆਂ ਨੇ। ਤੇ ਨਾਲ ਦੀ ਨਾਲ ਹੀ ਅਸੀਂ ਫਿਰ ਕੰਮ ਕਰ ਦਿੱਤਾ ਡਿਸਟ੍ਰੀਬਿਊਸ਼ਨ ਕਰਨ ਦਾ ਵੀ, ਤੇ ਇਕੱਲੇ ਇਕੱਲੇ ਜਾਣੇ ਨੂੰ ਅਸੀਂ ਡਿਸਟ੍ਰੀਬਿਊਟ ਕਰਕੇ, ਈਵਨ ਕਿ ਲੋਕਾਂ ਦੀਆਂ ਗੱਡੀਆਂ ਦੇ ਵਿੱਚ ਡਿੱਗੀਆਂ ਤੱਕ ਰਖਵਾ ਦਿੱਤੇ ਹੋਏ ਬੂਟੇ, ਸਫਾਈ ਕਰਕੇ, ਤੇ ਸਾਡੀ ਗੈਂਗ ਲਓ ਜੀ ਹੋ ਗਈ ਆ ਫ੍ਰੀ।